Aone Punjabi ਨਿਡਰ, ਨਿਰਪੱਖ ਤੇ ਨਵੀਂ ਸੋਚ, ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਲਈ ਚੱਲਦੇ ਹਾਂ sangrur. ਦੋਸਤੋ, ਦੱਸਣਾ ਚਾਹੁੰਦਾ ਕਿ jassi katal kand ਜਿਹੜਾ ਕਿ ਕੁਝ ਸਾਲ ਪਹਿਲਾਂ ਹੋਇਆ ਸੀ, ਉਸ ਦੇ ਮੁੱਖ ਆਰੋਪੀ ਜਿਹੜੇ ਨੇ ਉਹਨਾਂ ਦੇ ਵਿੱਚੋਂ ਇੱਕ ਮਾਂ ਹੈ ਤੇ ਇੱਕ ਜੱਸੀ ਦਾ ਮਾਮਾ। ਉਹਨਾਂ ਦਾ ਬਚਣਾ ਜਿਹੜਾ ਹੁਣ ਬਹੁਤ ਮੁਸ਼ਕਲ ਹੈ। ਆਖਰ ਕੀ ਹੈ ਪੂਰਾ ਮਾਮਲਾ ਹੈ, ਇਸ ਪੂਰੇ ਮਾਮਲੇ ਬਾਰੇ ਦੱਸ ਰਹੇ ਨੇ ਜਗਤਾਰ ਬਾਬਾ ਜੀ sangrur ਤੋਂ। ਔਰ ਕੱਲ ਜਦੋਂ ਉਹਨਾਂ ਨੂੰ ਲਿਆਂਦਾ ਗਿਆ ਤਾਂ ਉਸ ਵੇਲੇ ਕਿਸ ਤਰ੍ਹਾਂ ਦਾ ਮਾਹੌਲ ਸੀ ਔਰ ਕਿਸ ਤਰ੍ਹਾਂ ਦੇ ਉਹਨਾਂ ਦੇ ਹਾਵ ਭਾਵ ਸੀ ਔਰ ਪੁਲਿਸ ਆਫੀਸਰਾਂ ਦੇ ਕੀ ਕੀ ਬਿਆਨ ਨੇ, ਪੂਰੀ ਗੱਲਬਾਤ ਲਈ ਆਪਾਂ ਚੱਲਦੇ ਹਾਂ ਬਾਬੇ ਕੋਲ। ਬਾਬਾ ਜੀ, ਇਸ ਖਬਰ ਨੂੰ ਲੈ ਕੇ ਕੀ ਜਾਣਕਾਰੀ ਹੈ?
ਹਾਂਜੀ ਸੋਹਣ ਜੀ, ਇਹ ਇੱਕ ਬਹੁਤ ਚਰਚਿਤ jassi katal kand ਹੈਗਾ ਜੋ ਕਿ ਜੂਨ 2000 ਦੇ ਵਿੱਚ ਵਾਪਰਿਆ ਸੀ।
ਜੀ।
ਤੇ ਇਹ ਗੱਲ ਇਸ ਤਰ੍ਹਾਂ ਸੀ ਜੀ, ਜਿਹੜੀ ਜੱਸੀ ਲੜਕੀ ਸੀ ਇਹ ਕੈਨੇਡਾ ਦੇ ਵਿੱਚ ਜੰਮੀ ਪਲੀ ਹੋਈ ਸੀ ਤੇ ਇਹ ਭਾਰਤ ਦੇ ਇੱਕ ਸੁਖਵਿੰਦਰ ਸਿੰਘ ਮਿੱਠੂ ਨਾਲ, ਜੋ ਕਿ ਆਟੋ ਚਾਲਕ ਤੇ ਕਬੱਡੀ ਖਿਡਾਰੀ ਸੀ, ਉਹਦੇ ਨਾਲ ਇਹਦਾ ਪਿਆਰ ਹੋ ਗਿਆ। ਤੇ ਉਸ ਤੋਂ ਬਾਅਦ ਇਹਨਾਂ ਨੇ ਪੰਜਾਬ ਦੇ ਵਿੱਚ ਆਪਣੀ ਜਿਹੜੀ ਸ਼ਾਦੀ ਕੋਰਟ ਮੈਰਿਜ ਕਰਵਾ ਲਈ।
ਜੀ।
ਜਦੋਂ ਜੱਸੀ ਦੇ ਪਰਿਵਾਰ ਨੂੰ ਪਤਾ ਲੱਗਿਆ ਤਾਂ ਉਹ ਬਹੁਤ ਗੁੱਸੇ ਦੇ ਵਿੱਚ ਹੋਏ, ਜੱਸੀ ਨੂੰ ਧਮਕੀਆਂ ਵੀ ਦਿੱਤੀਆਂ ਵੀ ਤੂੰ ਇਸ ਮੁੰਡੇ ਨੂੰ ਛੱਡ ਦੇ, ਤੇ ਉਹਨਾਂ ਨੇ ਕਿਹਾ ਵੀ ਚਾਹੇ ਮੈਂ ਮਰ ਜਾਵਾਂ, ਪਰ ਫਿਰ ਉਸ ਧਮਕੀਆਂ ਦੀ ਜਿਹੜੀ ਇਹਨਾਂ ਨੇ ਜੱਸੀ ਨੇ ਮਰਨ ਤੋਂ ਪਹਿਲਾਂ ਅਦਾਲਤ ਦੇ ਵਿੱਚ ਵੀ ਲਿਖਤੀ ਸ਼ਿਕਾਇਤ ਕੀਤੀ ਸੀ ਵੀ ਮੇਰੀ ਜਾਨ ਨੂੰ ਖਤਰਾ ਹੈਗਾ।
ਬਿਲਕੁਲ।
ਤੇ 8 ਜੂਨ 2000 ਨੂੰ ਜਦੋਂ ਇਹ ਮੋਟਰਸਾਈਕਲ ਤੇ ਕਿਤੇ ਜਾ ਰਹੇ ਸੀ ਤਾਂ ਜੇ ਆਪਾਂ ਕਹਿ ਦਿੰਦੇ ਹਾਂ ਭਾੜੇ ਦੇ ਕਿਰਾਏ ਦੇ ਗੁੰਡੇ, ਤੇ ਜੱਸੀ ਦੇ ਮਾਮਾ ਅਤੇ ਮਾਂ ਨੇ ਸਾਜ਼ਿਸ਼ ਰਚ ਕੇ ਉਹਨਾਂ ਨੂੰ ਦੋਹਾਂ ਨੂੰ ਮਰਵਾਉਣ ਦੇ ਨੀਅਤ ਨਾਲ ਉਹਨਾਂ ਤੇ ਹਮਲਾ ਕਰਵਾ ਦਿੱਤਾ।
ਜੀ, ਜੀ।
ਤੇ ਪਹਿਲਾਂ ਜਦੋਂ ਮਿੱਠੂ ਸਿੰਘ ਤੇ ਹਮਲਾ ਹੋਇਆ ਤਾਂ ਉਹਨਾਂ ਨੂੰ ਲੱਗਿਆ ਵੀ ਇਹ ਮਰ ਚੁੱਕਿਆ। ਉਸ ਤੋਂ ਬਾਅਦ ਜੱਸੀ ਨੂੰ ਵੀ ਇਹਨਾਂ ਨੇ ਮਾਰ ਕੇ ਨਹਿਰ ਦੇ ਵਿੱਚ ਸੁੱਟਣਾ ਸੀ।
ਜੀ।
ਤੇ ਬਾਅਦ ਚ ਪਤਾ ਲੱਗਿਆ ਵੀ ਜਿਹੜਾ ਮਿੱਠੂ ਸਿੰਘ ਹੈਗਾ ਉਹ ਹਸਪਤਾਲ 'ਚ ਉਹਦੀ ਜਾਨ ਬਚ ਰਹੀ, ਜੋ ਕਿ ਹੁਣ ਵੀ ਉਹ ਜਿੰਦਾ ਹੈਗਾ। ਤੇ ਉਹਨਾਂ ਨੇ ਕੇਸ ਕੀਤਾ, ਕਾਫੀ ਜਾਣੀ ਸੰਘਰਸ਼ ਕੀਤਾ ਉਹਨਾਂ ਨੇ ਇਸ ਮਾਮਲੇ ਤੱਕ ਪਹੁੰਚਣ 'ਚ, ਤਾਂ 18-19 ਸਾਲਾਂ ਬਾਅਦ ਉਹਨਾਂ ਨੂੰ ਜਿਹੜੀ ਇਹ ਕਾਮਯਾਬੀ ਹੈਗੀ ਮਿਲੀ ਹੈ ਜੀ। ਜੀ ਸੋਮ ਜੀ।
ਲੇਕਿਨ ਬਾਬਾ ਜੀ, ਇੱਕ ਗੱਲ ਤਾਂ ਸਾਬਤ ਹੋ ਗਈ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਆ।
ਬਿਲਕੁਲ ਜੀ, ਕਾਨੂੰਨ ਦੇ ਹੱਥ ਆਪਾਂ ਨੂੰ ਸਾਰਿਆਂ ਨੂੰ ਪਤਾ ਜੀ ਵੀ ਬਹੁਤ ਲੰਬੇ ਹੁੰਦੇ ਆ, ਤਦੀ ਇੱਕ ਕੈਨੇਡਾ ਦੇ ਵਿੱਚ, ਆਪਣੇ ਭਾਰਤ ਦੇ ਵਿੱਚ ਜੁਰਮ ਕਰਕੇ, ਇੱਕ ਦੇਸ਼ ਦੇ ਵਿੱਚ ਜੁਰਮ ਕਰਕੇ ਦੂਜੇ ਦੇਸ਼ ਚਲੇ ਜਾਣਾ, ਇਹ ਪੁਲਿਸ ਵਾਸਤੇ ਵੀ ਇੱਕ ਬਹੁਤ ਵੱਡੀ ਚੁਣੌਤੀ ਸੀ। ਤਾਂ ਕਿ ਪਹਿਲਾਂ ਵੀ ਇਹਨਾਂ ਨੇ 2017 ਦੇ ਵਿੱਚ ਆਪਣੇ ਆਗਿਆ ਲੈ ਲਈ ਸੀ ਇੱਥੋਂ, ਤਿੰਨ ਮੈਂਬਰੀ ਪੁਲਿਸ ਕਮੇਟੀ ਜਿਹੜੀ ਬਣੀ ਸੀ, ਉਹਨਾਂ ਨੇ ਇਸ ਮਾਮਲੇ ਨੂੰ ਉੱਥੋਂ ਗ੍ਰਿਫਤਾਰ ਕਰਨ ਵਾਸਤੇ ਗਈ ਸੀ, ਪਰ ਉੱਥੇ ਕੋਈ ਕਾਨੂੰਨੀ ਅੜਚਣਾਂ ਕਰਕੇ ਇਹਨਾਂ ਦੀ ਬਚਤ ਰਹਿ ਗਈ।
ਜੀ।
ਪਰ ਉਹ 24 ਤਰੀਕ ਨੂੰ ਦੁਬਾਰਾ ਪੁਲਿਸ ਦੇ ਅੜਿੱਕੇ ਚੜ੍ਹ ਗਏ। ਜੀ ਸੋਮ ਜੀ।
ਔਰ ਜੇ ਆਪਾਂ ਗੱਲ ਕਰੀਏ ਬਾਬਾ ਜੀ ਕਿ ਮਤਲਬ ਉਹ ਉਹਨਾਂ ਦੇ ਨਾਲ ਜੱਸੀ ਦੇ ਮਾਤਾ ਔਰ ਮਾਮੇ ਦੇ ਇਲਾਵਾ ਕੀ ਮਿੱਠੂ ਦਾ ਵੀ ਵਕੀਲ ਔਰ ਮਿੱਠੂ ਵੀ ਨਾਲ ਹੀ ਸੀਗਾ?
ਜੀ ਬਿਲਕੁਲ, ਉਹ ਬਾਹਰ ਅਲੱਗ ਪ੍ਰੈਸ ਕਾਨਫਰੰਸ ਤੋਂ ਬਾਹਰ ਸੀ ਤੇ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੇ ਇਨਵੈਸਟੀਗੇਸ਼ਨ ਅਫਸਰ ਤੇ ਸਵਰਨ ਸਿੰਘ ਖੰਨਾ ਜੀ ਤੇ ਉਹਨਾਂ ਦੀ ਟੀਮ, ਉਹਨਾਂ ਨੇ ਸਾਫ਼ ਕਹਿ ਵੀ ਇਹਨਾਂ ਦਾ ਜਿਹੜਾ ਬਚਣਾ ਹੈਗਾ ਹੁਣ ਮੁਸ਼ਕਲ ਹੈ, ਇਹਨਾਂ ਦੀ ਜਿਹੜੀ ਜ਼ਿੰਦਗੀ ਹੈਗੀ ਸਾਰੀ ਜੇਲ੍ਹ ਦੇ ਵਿੱਚ ਲੰਘੂਗੀ। ਤੇ ਇਸ ਸੋਮ ਜੀ, ਮੈਂ ਤੁਹਾਨੂੰ ਦੱਸ ਦੇਵਾਂ ਪਹਿਲਾਂ ਵੀ ਤੇ ਇੱਕ ਥਾਣੇਦਾਰ ਸਮੇਤ ਜਿਹੜੇ ਤਿੰਨ ਬੰਦੇ ਇਹਦੇ ਵਿੱਚ ਉਮਰ ਕੈਦ ਦੀ ਸਜ਼ਾ ਹੈਗੀ ਜਿਹੜੀ ਭੁਗਤ ਰਹੇ ਨੇ।
ਜੀ।
ਤੇ ਹੁਣ ਵੀ ਕੱਲ ਜਿਹੜਾ ਪ੍ਰੈਸ ਕਾਨਫਰੰਸ ਕਰਕੇ ਡਾਕਟਰ ਸੰਦੀਪ ਗਰਗ ਐਸਐਸਪੀ sangrur ਨੇ ਤੇ ਜਿੱਥੇ ਪੁਲਿਸ ਦੀ ਪੂਰੀ ਤਾਰੀਫ ਕੀਤੀ, ਉੱਥੇ ਇਹਨਾਂ ਨੂੰ ਜਿਹੜਾ ਕੇਸ ਦੇ ਵਿੱਚ ਕਾਮਯਾਬ ਹੋਣ ਲਈ ਵਧਾਈ ਵੀ ਦਿੱਤੀ ਜੀ। ਜੀ ਸੋਮ ਜੀ।
ਔਰ ਬਾਬਾ ਜੀ, ਵਾਕਈ ਤਾਰੀਫ ਕਰਨੀ ਜਾਇਜ਼ ਹੈ, ਕਿਉਂਕਿ 16-17 ਸਾਲ ਪਹਿਲਾਂ ਦਾ ਜਿਹੜਾ ਮਾਮਲਾ ਹੈ ਉਹ ਬਹੁਤ ਹੀ ਮਤਲਬ ਅੜਚਣਾ ਵੀ ਬਹੁਤ ਆਈਆਂ ਹੋਣਗੀਆਂ, ਉਸ ਦੇ ਬਾਵਜੂਦ ਵੀ ਇਹ ਲੱਗੇ ਰਹੇ ਔਰ ਸੱਚਾਈ ਨੂੰ ਅੱਗੇ ਲਿਆਂਦਾ ਹੈ ਔਰ ਇੱਕ ਪੁਲਿਸ ਲਈ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਉਦਾਹਰਣ ਹੈ।
ਬਿਲਕੁਲ ਜੀ, ਬਹੁਤ ਵੱਡੀ ਇਹਨਾਂ ਨੂੰ ਇੱਕ ਚੁਣੌਤੀ ਸੀ ਤੇ ਖੰਨਾ ਸਾਹਿਬ ਮੁਤਾਬਕ ਉਹਨਾਂ ਤੇ ਦਬਾਅ ਵੀ ਬਹੁਤ ਸੀ ਇਸ ਦੇ, ਤੇ ਇਹਨਾਂ ਨੇ ਕਿਸੇ ਵੀ ਦਬਾਅ ਦੇ ਵਿੱਚ ਨਾ ਆਉਂਦੇ ਹੋਏ ਜੱਸੀ ਦੀ ਮਾਂ ਮਲਕੀਤ ਕੌਰ ਅਤੇ ਮਾਮਾ ਸਰਜੀਤ ਸਿੰਘ ਵਿਦੇਸਾ ਨੂੰ ਇਹਨਾਂ ਦੀ ਜਿਹੜੀ ਟੀਮ ਨੇ ਆਪਣੇ ਪੁਲਿਸ ਹਵਾਲੇ ਕਰਕੇ ਕੱਲ ਮਾਨਯੋਗ ਅਦਾਲਤ 'ਚ ਇਹਨਾਂ ਨੂੰ ਹਾਜ਼ਰ ਕਰਕੇ 3-4 ਦਿਨਾਂ ਦਾ ਜਿਹੜਾ ਰਿਮਾਂਡ ਹੈਗਾ ਲਿਆ ਗਿਆ। ਅਗਲੀ ਪੁੱਛਗਿੱਛ ਸਾਰੀ ਜੋ ਹੋਊਗੀ ਉਹ ਸਾਹਮਣੇ ਆਵੇਗੀ। ਜੀ ਸੋਮ ਜੀ।
ਬਹੁਤ ਬਹੁਤ ਮਿਹਰਬਾਨੀ। ਔਰ ਪੂਰੀ ਦੀ ਪੂਰੀ ਜਿਹੜੀ ਐਸਐਸਪੀ ਸਾਹਿਬ ਦੀ ਕਾਨਫਰੰਸ ਹੈ, ਤੁਸੀਂ ਸੁਣ ਸਕਦੇ।
ਦੇਖੋ, ਇਸ ਤਰ੍ਹਾਂ ਜਿਸ ਢੰਗ ਨਾਲ ਇਹ ਉਸ ਇੱਕ ਲੜਕੀ ਦਾ, ਵਿਚਾਰੀ ਇਨੋਸੈਂਟ ਲੜਕੀ ਦਾ, ਉਹਦੇ ਪੇਰੈਂਟਸ ਨੇ ਆਪਣੀ ਔਲਾਦ ਦਾ ਜਿਹੜਾ ਹੈ ਉਹ ਪੈਸੇ ਦੇ ਕੇ ਮਰਡਰ ਕਰਾਇਆ, ਇੱਕ ਬੜਾ ਵੱਡਾ ਘਿਨਾਉਣਾ ਜੁਰਮ ਸੀਗਾ, ਜਿਹੜਾ ਕਿ ਸਾਡੇ ਲਈ, punjab police ਲਈ ਇੱਕ ਵਕਾਰ ਦਾ ਸਵਾਲ ਸੀਗਾ ਅਤੇ ਸਾਡੇ ਲਈ ਇੱਕ ਇਹ ਚੈਲੰਜ ਸੀਗਾ। ਸੋ ਕੇਸ ਇਹ ਸਟਾਰਟਿੰਗ ਦੇ ਵਿੱਚ ਟੋਟਲੀ ਜਿਹੜਾ ਹੈ ਉਹ ਅਨਟਰੇਸ ਸੀਗਾ। ਸੋ ਡਿਊ ਟੂ that ਮਤਲਬ ਕਿ ਇਹਦੇ ਵਿੱਚ ਸਾਨੂੰ ਕਾਫੀ ਮਤਲਬ ਕਿ ਉਹਦੇ 'ਤੇ ਨਾ ਵਰਕ ਕਰਨਾ ਪਿਆ। ਤੋ ਹਰ ਐਂਗਲ 'ਤੇ ਅਸੀਂ ਉਸ ਨੂੰ ਸਟੱਡੀ ਕੀਤਾ, ਐਨਾਲਿਸਿਸ ਕੀਤਾ।
ਹਾਂਜੀ ਸਰ, ਸੌਰੀ। ਤੇ ਸਟੱਡੀ ਕਰਨ ਤੋਂ ਬਾਅਦ then ਫਿਰ ਮੈਂ ਇਹ ਕੇਸ ਬੜਾ 9-10 ਦਿਨ ਮਤਲਬ ਕਿ ਅਨਟਰੇਸ ਚੱਲਦਾ ਆ ਰਿਹਾ ਸੀਗਾ, ਹੈ ਸੀਗਾ ਇਹ ਉਹਨਾਂ ਦਾ ਥਾਣਾ ਅਮਰਗੜ੍ਹ ਦਾ। ਅਤੇ then ਉਸ ਤੋਂ ਬਾਅਦ ਜਦੋਂ ਇਹਦਾ ਫਰਦਰ ਕੋਈ ਕਲੂ ਨਹੀਂ ਨਿਕਲਿਆ ਹੈਗਾ, ਤਾਂ then ਇਹ ਮੈਨੂੰ ਟਰਸਟ ਕੀਤਾ ਗਿਆ ਦੀ ਹੈਂਡਓਵਰ ਕੀਤਾ ਗਿਆ। ਉਸ ਤੋਂ ਬਾਅਦ ਅਸੀਂ ਇੱਥੇ ਕਾਫੀ ਵਰਕ ਕਰਨ ਤੋਂ ਬਾਅਦ ਅਸੀਂ ਇਸ ਨਤੀਜੇ 'ਤੇ ਪਹੁੰਚੇ, ਉਹ ਜਿਹੜਾ ਵਿਕਟਮ ਹੈ ਆਪਣਾ ਸੁਖਵਿੰਦਰ ਮਿੱਠੂ, ਉਹਨੂੰ ਅਸੀਂ 3-4 ਘੰਟੇ ਮੈਂ ਉਹਦੇ ਨਾਲ ਗੱਲਬਾਤ ਕੀਤੀ ਅਤੇ ਗੱਲਬਾਤ ਕਰਨ ਤੋਂ ਬਾਅਦ ਇੱਕ ਮੈਨੂੰ ਨੰਬਰ ਟਰੇਸ ਹੋਇਆ ਸੁਰਜੀਤ ਸਿੰਘ ਵਿਦੇਸ਼ੇ ਦਾ। I think ਉਹ ਜਿਹੜਾ ਮੰਨ ਕਿ ਇੱਥੇ ਆਪਣਾ ਪਹੁੰਚ ਗਏ ਹੋਣੇ, ਉਹਨਾਂ ਦਾ ਅੱਜ ਸ਼ਾਇਦ ਆ ਕੇ ਰਿਮਾਂਡ ਵੀ ਲੈ ਲਿਆ ਗਿਆ। ਸੋ ਉਹ ਤੋਂ ਫਰਦਰ ਫਿਰ ਅਸੀਂ ਜਿਹੜੀ ਕਾਲ ਡਿਟੇਲ ਲਈ, ਉਦੋਂ ਪੰਜਾਬ ਦੇ ਵਿੱਚ ਇਹ ਫਸਟ ਟਾਈਮ ਸੀਗਾ ਕਿ ਜਿਹੜਾ ਅਸੀਂ ਪਹਿਲਾਂ ਹੀ ਮਤਲਬ ਕਿ ਜਿਹੜਾ ਇਹ ਅਸੀਂ ਕਾਲ ਡਿਟੇਲ ਜਿਹੜੀ ਆਈ ਸੀਗੀ, ਕਿਉਂਕਿ ਇਹਦੇ ਉੱਤੇ ਮਤਲਬ ਕਿ ਈਵਨ ਕਿ ਸਾਨੂੰ ਵੀ ਇਹਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਸੀ, ਲੇਕਿਨ ਸਾਡੇ ਜਿਹੜੇ ਡੀਜੀ ਰਹੇ ਨੇ ਮਿਸਟਰ MPS Aulakh, ਅਤੇ ਉਹਨਾਂ ਦੀ ਵੀ ਬੜੇ ਐਫਰਟਸ ਰਹੇ ਨੇ। Then sir Jatinder Singh Aulakh ਨੇ, ਜਿਹੜੇ ਅੱਜ ਕੱਲ੍ਹ ਐਟ ਪ੍ਰੈਜ਼ੈਂਟ IG headquarter ਨੇ, ਉਹਨਾਂ ਦਾ ਬੜਾ ਇਹਦੇ 'ਚ ਕੋਆਪਰੇਸ਼ਨ ਰਿਹਾ ਅਤੇ ਉਹਨਾਂ ਦੀ ਗਾਈਡਲਾਈਨਸ ਦੇ ਨਾਲ ਹੀ ਅਸੀਂ ਫਰਦਰ ਇਸ ਕੇਸ 'ਚ ਅੱਗੇ ਜਿਹੜਾ ਹੈ ਉਹ ਪ੍ਰੋਸੀਡ ਕੀਤਾ, ਤਾਂ ਸਾਰੇ ਅਕਿਊਜ਼ ਜਿਹੜੇ ਨੇ ਉਹ ਅਰੈਸਟ ਹੋ ਚੁੱਕੇ ਸੀ।
ਖੰਨਾ ਜੀ, ਤੁਸੀਂ ਸ਼ੁਰੂ ਤੋਂ ਇਸ ਕੇਸ ਦੇ ਵਿੱਚ ਰਹੇ ਹੋ, ਤੁਹਾਨੂੰ ਕੀ ਲੱਗਦਾ ਹੈਗਾ ਕਿ ਹੁਣ ਕੀ ਚੀਜ਼ ਹੈ ਜਿਹੜੀ ਉਹ ਜਿਹੜੀਆਂ ਦੋਸ਼ੀ ਫੜੇ ਗਏ ਨੇ ਉਹਨਾਂ ਤੋਂ ਉੱਪਰ ਪੁਲਿਸ ਜਿਹੜੀ ਉਹ ਬਰਾਮਦ ਕਰਨ ਦੀ ਜਾਂ ਇਨਵੈਸਟੀਗੇਟ ਕਰਨ ਦੀ ਕੋਸ਼ਿਸ਼ ਕਰੂਗੀ?
ਦੇਖੋ, ਇਹਦੇ ਵਿੱਚ ਜਿਹੜੀ ਹੈ ਨਾ ਸਾਰਾ ਕੇਸ ਜਿਹੜਾ ਸਰਕਮਸਟੈਂਸ਼ੀਅਲ ਤੇ ਜਿਹੜਾ ਹੈ ਐਵੀਡੈਂਸ ਤੇ ਡਿਪੈਂਡ ਕਰਦਾ ਹੈ, ਅਤੇ ਇਹਦੇ ਕੋਰਟ ਨੇ ਵੀ, ਆਨਰੇਬਲ ਸੁਪਰੀਮ ਕੋਰਟ ਨੇ ਵੀ ਇਸ ਨੂੰ ਸਾਡੀ ਜਿਹੜੀ ਐਵੀਡੈਂਸ ਆ ਉਹ ਕਲੈਕਟ ਕੀਤੀ ਹੋਈ ਆ, ਉਹਨੂੰ ਐਪਰੀਸ਼ੀਏਟ ਕੀਤਾ। ਮਤਲਬ ਕਿ ਇਸ ਦੇ ਵਿੱਚ ਇੱਕ ਐਫੀਡੈਵਿਟ ਹੈ ਕੁੜੀ ਵੱਲੋਂ ਫਾਈਲ ਕੀਤਾ ਹੋਇਆ, ਜਿਹੜਾ ਕਿ ਜਸਟ ਲਾਈਕ ਡਾਈਂਗ ਡੈਕਲੇਰੇਸ਼ਨ ਆ, ਉਹ ਕੁਛ ਟਾਈਮ ਪਹਿਲਾਂ ਹੀ ਜਿਹੜਾ ਹੈ ਉਹਨੇ ਸਬਮਿਟ ਕੀਤਾ ਸੀ ਕੈਨੇਡਾ ਤੋਂ ਆ ਕੇ, ਔਰ ਲੁਧਿਆਣੇ ਕੋਰਟ ਦੇ ਵਿੱਚ ਉਹ ਅਪੀਅਰ ਹੋਈ ਸੀਗੀ ਕੁੜੀ, ਆਪ ਇਨ ਪਰਸਨ ਅਪੀਅਰ ਹੋਈ ਆ ਉਹ, ਜਾਂ ਆਪਣਾ ਐਡੀਸ਼ਨਲ ਸੈਸ਼ਨ ਜੱਜ ਸੀ ਮਿਸਟਰ ਮਹਿੰਦੀ ਰੱਤਾ, ਉਹਨਾਂ ਦੇ ਅਪੀਅਰ ਹੋ ਕੇ ਉਸ ਨੇ ਇਨ ਰਾਈਟਿੰਗ ਵੀ ਲਿਖ ਕੇ ਦਿੱਤਾ ਕਿ ਜੀ ਮੈਨੂੰ ਅਤੇ ਮੇਰੇ ਜਿਹੜਾ ਹਸਬੈਂਡ ਆ ਉਹਨੂੰ ਮੇਰੇ ਪੇਰੈਂਟਸ ਜਿਹੜੇ ਆ ਮਰਵਾਉਣਗੇ। ਸੋ it is very ਮਤਲਬ ਕਿ ਉਹ ਔਥੈਂਟੀਕੇਟ ਜਿਹੜੀ ਹੈ ਬੜੀ ਇਹ ਐਵੀਡੈਂਸ ਜਿਹੜੀ ਹੈ ਰੈਲੇਵੈਂਟ ਐਵੀਡੈਂਸ ਆ।
ਸਰ, ਇਹ ਘਟਨਾ ਤੋਂ ਕਿੰਨੇ ਕੁ ਦਿਨ ਪਹਿਲਾਂ ਦੀ ਗੱਲ ਹੈ ਜੀ ਇਹ?
I think ਮੇਰਾ ਖਿਆਲ ਨਾਲ ਹਾਰਡਲੀ 15 ਕੁ ਦਿਨ ਦੀ ਪਹਿਲਾਂ ਦੀ ਇਹ ਜਿਹੜੀ ਹੈ ਗੱਲਬਾਤ ਹੋਣੀ ਆ। ਉਸ ਤੋਂ ਬਿਨਾਂ ਉਹਨਾਂ ਨੇ SSP Jagraon ਨੂੰ ਉਸ ਟਾਈਮ ਜਿਹੜਾ ਇਹਨੇ ਸੀਗੇ ਮੌਜੂਦਾ SSP, ਉਹਨਾਂ ਨੂੰ ਵੀ ਐਫੀਡੇਵਿਟ ਫਾਈਲ ਕੀਤਾ ਸੀਗਾ ਕਿ ਮੈਨੂੰ ਇਹ ਮਰਵਾਉਣਗੇ ਹਰ ਹਾਲਤ 'ਚ। ਸੋ ਇਸ ਤੋਂ ਬਾਅਦ ਜਦੋਂ ਫਿਰ ਇਹ ਜਾ ਕੇ ਡਰਦੇ ਮਾਰੇ ਮਤਲਬ ਕਿ ਜਿਹੜਾ ਮਿੱਠੂ ਆ ਅਤੇ ਇਹਦੀ ਜਿਹੜੀ ਵਾਈਫ ਸੀਗੀ, ਇਹ ਆਪਣੇ ਮਾਮੇ ਸੁਖਦੇਵ ਸਿੰਘ ਕੋਲ ਨਾਰੀਕੇ ਰਹਿਣ ਲੱਗ ਗਏ। ਸੋ ਉਹਨਾਂ ਨੂੰ ਦੂਜੀ ਪਾਰਟੀ ਨੂੰ ਜਦੋਂ ਪਤਾ ਲੱਗਿਆ, ਇਹਨਾਂ ਦੇ ਪੇਰੈਂਟਸ ਨੂੰ, ਕਿਉਂਕਿ ਉਹ ਪੇਰੈਂਟਸ ਇਹਦੇ ਲਾਈਕ ਨਹੀਂ ਕਰਦੇ ਸੀਗੇ ਕਿ ਵੀ ਇਹ ਇੱਕ ਗਰੀਬ ਘਰ ਦੇ ਲੜਕੇ ਦੇ ਨਾਲ ਉਹਨਾਂ ਦੀ ਕੁੜੀ ਵਿਆਹ ਕਰਾਵੇ, ਕਿਉਂਕਿ ਉਹ ਆਟੋ ਰਿਕਸ਼ਾ ਸੀਗਾ, ਡਰਾਈਵਰ ਸੀਗਾ। ਸੋ ਉੱਥੇ ਵੀ ਇਹਨਾਂ ਨੇ ਫਿਰ ਬੰਦੇ ਹਾਇਰ ਕੀਤੇ ਅਤੇ ਇੱਕ ਥਾਣੇਦਾਰ ਜੋਗਿੰਦਰ ਸਿੰਘ ਆ, ਜਿਹੜਾ ਕਿ ਹੁਣ ਐਟ ਪ੍ਰੈਜ਼ੈਂਟ ਉਹ ਲਾਈਫ ਇੰਪ੍ਰਿਜ਼ਨਮੈਂਟ ਦੇ ਜਿਹੜੇ ਨੂੰ ਆਰਡਰ ਹੋਏ ਹੋਏ ਨੇ, ਉਹ ਜੇਲ੍ਹ ਦੇ ਵਿੱਚ ਹੈ। ਅਤੇ ਉਹਦੇ ਨਾਲ ਇਹਨਾਂ ਨੇ ਮਤਲਬ ਕਿ ਇਹਦਾ ਕੁੜਮ ਹੈ ਇੱਕ ਦਰਸ਼ਨ ਸਿੰਘ, ਉਹ ਵੀ ਕਾਫੀ ਦੇਰ ਇਹਦੇ 'ਚ ਆਪਣਾ ਜੁਡੀਸ਼ੀਅਲ ਚ ਅੰਦਰ ਰਿਹਾ ਤੇ ਉਹ ਜਾ ਕੇ ਸੁਪਰੀਮ ਕੋਰਟ ਚੋਂ ਜਾ ਕੇ ਬਰੀ ਹੋਇਆ, ਕਿਉਂ ਸੁਪਰੀਮ ਕੋਰਟ ਦੇ ਜਿਹੜੇ ਮੇਨ ਤਿੰਨ ਅਕਿਊਜ਼ ਨੇ, ਜੋਗਿੰਦਰ ਥਾਣੇਦਾਰ ਹੈ, ਅਨਿਲ ਕੁਮਾਰ ਹੈ ਤੇ then Ashwani Kumar Ashu ਹੈ, ਜਿਨ੍ਹਾਂ ਨੂੰ ਕਿ ਲਾਈਫ ਇੰਪ੍ਰਿਜ਼ਨਮੈਂਟ ਜਿਹੜੀ ਅਵਾਰਡ ਜਿਹੜੀ ਆਲਰੇਡੀ ਹੋ ਚੁੱਕੀ ਹੈ। ਸੋ ਇਹਨਾਂ ਦੇ ਖਿਲਾਫ ਤਾਂ ਆਲਰੇਡੀ ਪਹਿਲੇ ਕਾਲ ਡਿਟੇਲਸ ਬਹੁਤ ਨੇ, ਇੱਕ ਉੱਥੇ ਕਨੈਕਟੀਵਿਟੀ ਹੈ ਜਿਹੜੇ ਕੋ ਅਕਿਊਜ਼ ਨੇ ਜਿਨ੍ਹਾਂ ਦੇ ਨਾਲ ਹੈ। Then ਇਹਨਾਂ ਦੀ ਜਿਹੜੀ ਲੜਕੀ ਹੈ ਉਹਦਾ ਆਪਣੇ ਮਾਮੇ ਦੇ ਖਿਲਾਫ ਤੇ ਇਹਦੀ ਆਪਣੀ ਮਦਰ ਦੇ ਖਿਲਾਫ ਇਹ ਇਨ ਰਾਈਟਿੰਗ ਦੇ ਵਿੱਚ ਜਿਹੜੇ ਨੇ ਉਹ ਸਾਰੇ ਪ੍ਰੂਫ ਨੇ ਸਾਡੇ ਦੇ ਕੋਲ। ਤੇ ਉਹ
ਸਰ, ਤੁਸੀਂ ਸੁਰਜੀਤ ਸਿੰਘ ਦੀ ਕਾਲ ਡਿਟੇਲ ਦੀ ਗੱਲ ਕਰੀਏ ਵੀ ਇੱਕ ਕਾਲ, ਮਤਲਬ ਉਹਦਾ ਤੁਸੀਂ ਨੰਬਰ ਫੜਿਆ ਕੋਈ, ਉਹਦੇ ਬਾਰੇ ਥੋੜ੍ਹਾ ਬਰੀਫ ਕਰੋਗੇ ਕਿਵੇਂ ਸਰ ਕੀ ਹੋਇਆ ਸੀ?
ਹਾਂ, ਦੇਖੋ, ਇਹ ਮਤਲਬ ਕਿ ਜਿਹੜਾ ਨੰਬਰ ਅਸੀਂ ਉਹ ਤੋਂ ਲਿਆ, ਉਹ ਤੋਂ ਫਰਦਰ ਜਿਹੜਾ ਸਾਡੇ ਕੋਲ 300 ਪੇਜ ਦਾ ਘੱਟੋ ਘੱਟ ਇਹ ਜਿਹੜੀ ਆ ਕਾਲ ਡਿਟੇਲ ਜਿਹੜੀ ਆ ਸਾਡੇ ਕੋਲ ਆਈ ਆ, ਉਹਦੇ ਵਿੱਚੋਂ ਅਸੀਂ ਨੰਬਰ ਜਿਹੜੇ ਅਨਨੋਨ ਨੰਬਰ ਨੇ, ਜਿਨ੍ਹਾਂ ਨਾਲ ਬਾਰ-ਬਾਰ ਜਿੱਦਣ ਇਹ ਜਿਹੜਾ ਕ੍ਰਾਈਮ ਹੋਇਆ ਉਸ ਦਿਨ ਉਹਨਾਂ ਨਾਲ ਗੱਲਬਾਤ ਹੁੰਦੀ ਰਹੀ ਆ, ਉਹ ਬੰਦਿਆਂ ਨੂੰ ਜਦੋਂ ਅਸੀਂ ਲਿਆ ਕੇ ਸ਼ਾਮ ਤਫਤੀਸ਼ ਕੀਤਾ ਤਾਂ ਸਾਰਾ ਹੀ ਜਿਹੜਾ ਕੇਸ ਹੈ ਇਹ ਟਰੇਸ ਆਊਟ ਹੋ ਗਿਆ ਸੀ।
Honour killing.
ਔਰ ਹੁਣ ਕਿਸ ਤਰ੍ਹਾਂ ਕੇਸ ਚੱਲੇਗਾ ਅੱਗੇ ਜੀ?
ਇਹਦੇ ਵਿੱਚ ਸਨ 2000 ਦੇ ਵਿੱਚ sangrur ਡਿਸਟ੍ਰਿਕਟ ਦੇ ਵਿੱਚ ਅਮਰਗੜ੍ਹ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਰਜਿਸਟਰ ਹੋਇਆ ਸੀ, 48 ਨੰਬਰ FIR। ਉਸ FIR ਦੇ ਦੌਰਾਨ, it was a murder case. ਉਸ FIR ਦੇ ਦੌਰਾਨ ਦੋ ਬੰਦੇ PO declare ਹੋ ਗਏ ਸੀਗੇ, ਜਿਹੜੇ ਕਿ ਕੈਨੇਡਾ ਦੇ ਵਿੱਚ ਸੀ। ਆਫਟਰ ਡੈਕਲੇਰੇਸ਼ਨ ਆਫ PO ਸਨ 2004 ਦੇ ਵਿੱਚ ਐਕਸਟ੍ਰੈਡੀਸ਼ਨ ਪ੍ਰੋਸੈਸ ਜਿਹੜੀ ਸੀਗੀ, ਉਹ sangrur ਡਿਸਟ੍ਰਿਕਟ ਪੁਲਿਸ ਵੱਲੋਂ ਮੂਵ ਕੀਤੀ ਗਈ ਸੀਗੀ ਤੇ ਉਹ after following the procedure detail ਦੇ ਵਿੱਚ ਜਿਹੜੀ ਹੈਗੀ ਹੈ, ਅਰਾਊਂਡ 2014 ਦੇ ਆਸ-ਪਾਸ ਕੈਨੇਡਾ ਵੱਲੋਂ ਐਕਸਟ੍ਰੈਡੀਸ਼ਨ ਜਿਹੜੀ ਸੀ ਅਪਰੂਵ ਕਰਤੀ ਗਈ ਸੀਗੀ। ਬਟ ਆਫਟਰ ਅਪਰੂਵਲ ਜਿਹੜਾ ਸੀਗਾ, ਜਿਹੜਾ ਪ੍ਰੋਸੀਜਰ ਸੀਗਾ, ਕੋਰਟ ਦੀ ਪਰਮਿਸ਼ਨ ਤੋਂ ਬਾਅਦ ਐਕਸਟ੍ਰੈਡੀਸ਼ਨ ਹੋਣੀ ਸੀਗੀ, ਉਹ ਪ੍ਰੋਸੀਜਰ ਕੰਪਲੀਟ ਹੋਣ ਤੋਂ ਬਾਅਦ 24 ਜਨਵਰੀ ਨੂੰ, ਯਾਨੀ ਕਿ ਕੱਲ੍ਹ ਸਵੇਰੇ, ਜਿਹੜੇ ਦੋ ਸਾਡੇ PO ਸੀਗੇ, ਆਫਟਰ ਐਕਸਟ੍ਰੈਡੀਸ਼ਨ ਪ੍ਰੋਸੈਸ ਇਹ ਇੱਥੇ ਇੰਡੀਆ ਦੇ ਵਿੱਚ ਲੈਂਡ ਹੋਏ ਤੇ ਜਿਨ੍ਹਾਂ ਨੂੰ sangrur police ਦੀ ਟੀਮ ਨੇ ਜਾ ਕੇ ਏਅਰਪੋਰਟ ਦਿੱਲੀ ਤੋਂ ਅਰੈਸਟ ਕੀਤਾ ਤੇ ਅਰੈਸਟ ਕਰਨ ਤੋਂ ਬਾਅਦ ਹੁਣ ਇਹਨਾਂ ਨੂੰ ਜਿਹੜਾ ਅੱਜ ਹੈ ਕੋਰਟ ਦੇ ਵਿੱਚ, ਸੰਬੰਧਿਤ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਉਸ ਦੌਰਾਨ ਸਾਨੂੰ 4 ਦਿਨ ਦਾ ਫਿਲਹਾਲ ਰਿਮਾਂਡ ਮਿਲਿਆ ਹੈ। ਇਹਨਾਂ ਦੇ ਪ੍ਰਤੀ ਇਸ ਇਨਵੈਸਟੀਗੇਸ਼ਨ ਨੂੰ ਕੰਪਲੀਟ ਕਰਕੇ ਜਿਹੜਾ ਸਪਲੀਮੈਂਟਰੀ ਚਲਾਨ ਹੈ, ਉਹ ਕੋਰਟ ਦੇ ਵਿੱਚ ਦਿੱਤਾ ਜਾਏਗਾ।
ਸਰ, ਜਿਸ ਤਰ੍ਹਾਂ ਐਡਾ ਵੱਡਾ ਕੇਸ ਸੀਗਾ, ਤੁਸੀਂ ਸਮਝਦੇ ਹੋ ਵੀ ਪੁਲਿਸ ਦੀ ਇੱਕ ਚੰਗੀ ਕਾਰਗੁਜ਼ਾਰੀ ਰਹੀ ਵੀ ਵਿਦੇਸ਼ ਦੇ ਵਿੱਚੋਂ ਬੰਦੇ ਨੂੰ ਲੈ ਕੇ ਆਉਣਾ, ਕਿਸ ਤਰ੍ਹਾਂ ਦੇਖਦੇ ਹੋ ਜੀ?
ਇਹ ਇੱਕ ਬੜੀ ਹੀ ਅੱਛੀ ਐਗਜ਼ਾਮਪਲ ਵੀ ਹੈ ਜੀ ਤੇ ਬੜਾ ਹੀ ਅੱਛਾ ਫਿਊਚਰ ਵਾਸਤੇ ਇੱਕ ਸਾਈਨ ਹੈ ਸਾਰੇ ਮਾੜੇ ਬੰਦਿਆਂ ਵਾਸਤੇ ਕਿ ਜੇ ਕੋਈ ਇਹ ਸੋਚਦਾ ਹੈ ਕਿ ਕਿਸੇ ਇੱਕ ਕੰਟਰੀ ਦੇ ਵਿੱਚ ਕ੍ਰਾਈਮ ਕਰਕੇ ਉਹ ਦੂਸਰੇ ਕੰਟਰੀ ਵਿੱਚ ਜਾ ਕੇ ਲੁਕ ਸਕਦਾ ਹੈ ਤੇ ਉਸ ਦੇ ਉੱਤੇ ਉਹ ਤੋਂ ਬਾਅਦ ਕਾਰਵਾਈ ਨਹੀਂ ਹੋਏਗੀ, ਤਾਂ ਇਹ ਹੁਣ ਤੋਂ ਜਿਹੜਾ ਇੰਟਰਨੈਸ਼ਨਲ ਕੋਆਪਰੇਸ਼ਨ ਜਿਹੜੀ ਬਿਟਵੀਨ ਕੰਟਰੀਜ਼ ਸਟਾਰਟ ਹੋਈ ਹੈ, ਇਹਦੇ ਤਹਿਤ ਹੁਣ ਉਹ ਬੰਦੇ ਜਿਹੜੇ ਹੈਗੇ ਹੈ, ਕੋਈ ਕ੍ਰਿਮੀਨਲ ਹੈ, ਉਹਨੂੰ ਵਾਪਸ ਜਿਸ ਦੇਸ਼ ਦੇ ਵਿੱਚ ਕ੍ਰਾਈਮ ਕੀਤਾ ਉਹਦੇ ਵਿੱਚ ਬੁਲਾਇਆ ਜਾਏਗਾ ਤੇ ਉਹਦੇ ਜਿਹੜੀ ਉਹਨੂੰ ਸਜ਼ਾ ਬਣਦੀ ਸਜ਼ਾ ਹੈ ਤੇ ਉਹਦੀ ਕਾਨੂੰਨੀ ਕਾਰਵਾਈ ਉਹਦੇ ਖਿਲਾਫ ਕੀਤੀ ਜਾਏਗੀ।
ਹੁਣ ਉਹਨਾਂ ਦੀ ਫੈਮਿਲੀ ਪੇਰੈਂਟਸ ਫੜੇ ਨੇ ਤੇ ਕਿੰਨੀ ਜਲਦੀ ਚਲਾਨ ਜਿਹੜਾ ਪੇਸ਼ ਕੀਤਾ ਜਾਏਗਾ, ਕਿੰਨੀ ਕੁ ਜਿਹੜੀ ਇਨਕੁਆਇਰੀ ਜਲਦੀ ਤੇਜ਼ ਹੋਏਗੀ?
ਇਹ ਇਹਨੂੰ ਅੱਛੇ ਤਰੀਕੇ ਨਾਲ ਜੀ ਇਨਵੈਸਟੀਗੇਸ਼ਨ ਕਰਕੇ ਅਸੀਂ ਡਿਊ ਟਾਈਮ ਦੇਵਾਂਗੇ ਤਾਂ ਕਿ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ ਇਹਦੀ, ਪ੍ਰੋਪਰ ਤਰੀਕੇ ਨਾਲ ਚਲਾਨ ਪੇਸ਼ ਕੀਤਾ ਜਾਵੇ। ਜਲਦੀ ਤੋਂ ਜਲਦੀ ਹਾਈ ਪ੍ਰਾਇੋਰਟੀ ਰੱਖਾਂਗੇ ਕੇਸ ਨੂੰ, ਪਰ ਡਿਊ ਥਰੋ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਹੀ ਇਹਦਾ ਚਲਾਨ ਜਿਹੜਾ ਕੋਰਟ ਦੇ ਵਿੱਚ ਦਿੱਤਾ ਜਾਏ।
ਠੀਕ ਹੈ ਸਰ।
ਬਾਬਾ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਨੂੰ ਅਪਡੇਟ ਦਿੱਤੀ ਹੈ। ਇਹ ਸੀ ਹੁਣ ਤੱਕ ਦੀ ਅਪਡੇਟ। ਬਾਕੀ ਅਪਡੇਟ ਜਿਵੇਂ ਆਉਣਗੀਆਂ ਅਸੀਂ ਲੈ ਕੇ ਰੂਬਰੂ ਹੁੰਦੇ ਰਹਾਂਗੇ। ਤੁਸੀਂ ਜੁੜੇ ਰਹੋ Aone Punjabi TV ਦੇ ਨਾਲ।